ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਘਰਿਆਲਾ ਤੋਂ ਆ ਰਹੀ ਹੈ, ਜਿੱਥੇ ਸਵਿਫਟ ਕਾਰ ਸਵਾਰ ਵਿਅਕਤੀਆਂ ਨਾਲ ਪੁਲਿਸ ਦੀ ਹੋਈ ਮੁੱਠਭੇੜ, ਆਹਮੋ ਸਾਹਮਣੇ ਚੱਲੀਆਂ ਗੋਲੀਆਂ। ਦੱਸ ਦਈਏ ਕਿ ਸਵਿਫਟ ਕਾਰ ਵਿੱਚ ਸਵਾਰ ਵਿਅਕਤੀ ਦੇ ਮਗਰ ਕਾਊਂਟਰ ਇੰਟੈਲੀਜੈਂਸ ਦੀ ਟੀਮ ਲੱਗੀ ਹੋਈ ਸੀ, ਜਿਸ ਤੋਂ ਬਾਅਦ ਇਹ ਗੱਡੀ ਖੇਤਾਂ ਵਿੱਚ ਪਲਟ ਗਈ ਅਤੇ ਗੱਡੀ ਵਿੱਚ ਸਵਾਰ ਵਿਅਕਤੀ ਪੁਲਿਸ ਉੱਪਰ ਗੋਲੀਆਂ ਚਲਾਉਂਦਾ ਹੋਇਆ ਮੌਕੇ ਤੋਂ ਫਰਾਰ ਹੋ ਗਿਆ। ਫਿਲਹਾਲ ਇਲਾਕੇ ਵਿੱਚ ਪੁਲਿਸ ਵੱਲੋਂ ਸਰਚ ਅਭਿਆਨ ਸ਼ੁਰੂ ਕੀਤਾ ਗਿਆ ਹੈ ਅਤੇ ਮੌਕੇ ਤੇ ਤਰਨਤਾਰਨ ਦੇ ਐਸਐਸਪੀ ਅਸ਼ਵਨੀ ਕਪੂਰ ਵੀ ਪਹੁੰਚੇ ਹਨ, ਜਿਨ੍ਹਾਂ ਵੱਲੋਂ ਲਗਾਤਾਰ ਸਰਚ ਕੀਤੀ ਜਾ ਰਹੀ ਹੈ। ਸੰਘਣੀ ਧੁੰਦ ਹੋਣ ਦੇ ਕਾਰਨ ਇਹ ਕਾਰ ਸਵਾਰ ਵਿਅਕਤੀ ਪੁਲਿਸ ਤੇ ਗੋਲੀਆਂ ਚਲਾਉਂਦਾ ਧੁੰਦ ਦਾ ਫਾਇਦਾ ਉਠਾ ਕੇ ਭੱਜਣ ਦੇ ਵਿੱਚ ਕਾਮਯਾਬ ਹੋਇਆ ਹੈ, ਜਿਸ ਦੀ ਭਾਲ ਜਾਰੀ ਹੈ।
ਤੁਹਾਡਾ?
ਗੁਰਵਿੰਦਰ ਸਿੰਘ ਜੀ।
ਕਿਹੜਾ ਪਿੰਡ ਜੀ?
ਘਰਿਆਲਾ ਜੀ।
ਤੇ ਕੀ ਗੱਲ ਹੋਈ ਹੈ ਜਿਹੜੀ ਪੁਲਿਸ ਇੱਥੇ ਇੰਨੀ ਇਕੱਠੀ ਹੋਈ ਹੈ?
ਵੀਰ ਜੀ, ਪਤਾ ਨਹੀਂ, ਅਸੀਂ ਤਾਂ ਉੱਥੇ ਡੰਗਰ ਚੋਣ ਡਏ ਹਾਂ ਤੇ ਜਦੋਂ ਯਕਦਮ ਗੋਲੀਆਂ ਦੀ ਆਵਾਜ਼ ਸੁਣੀ ਆ, ਅਸੀਂ ਭੱਜ ਕੇ ਇੱਥੇ ਆਏ ਆ ਤੇ ਗੱਡੀ ਇੱਕ ਡਿੱਗੀ ਵੇਖੀ ਆ ਤੇ ਜਾਂ ਮੁਲਾਜ਼ਮ ਹੀ ਇੱਕ ਉਹਨਾਂ ਦੀ ਗੱਡੀ ਵਿੱਚ ਕਣਕ ਦੇ ਵਿੱਚ ਉੱਤਰ ਗਈ ਤੇ ਦੂਜੇ ਮੁਲਾਜ਼ਮ ਉਹਦੇ ਮਗਰ ਗਏ।
ਹਾਂ।
ਗੋਲੀਆਂ ਦੀ ਆਵਾਜ਼ ਸੁਣੀ ਸੀ ਤੇ ਉਹ ਬੰਦਾ ਜਿਹੜਾ ਭੱਜ ਗਿਆ ਜੀ।
ਕੋਈ ਕਿੰਨੀਆਂ ਗੋਲੀਆਂ ਚੱਲੀਆਂ?
ਕੋਈ ਪੰਜ ਸੱਤ ਫਾਇਰ ਹੋਏ ਹੋਣਗੇ ਜੀ।
ਅੱਛਾ, ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕੋਈ ਅੱਠ ਕੁ ਵਜੇ ਦੀ ਘਟਨਾ ਜੀ।
ਅੱਛਾ, ਕਿ ਕੀ ਉਹ ਬੰਦਾ ਭੱਜ ਗਿਆ ਮੌਕੇ ਤੋਂ ਫੜਿਆ ਗਿਆ?
ਹਾਂਜੀ ਹਾਂਜੀ, ਗੱਡੀ ਛੱਡ ਕੇ ਭੱਜ ਗਿਆ ਜੀ।
ਅੱਛਾ, ਤੁਸੀਂ ਇਹ ਤੁਹਾਡਾ ਪਿੰਡ ਹੈ ਇਹ?
ਹਾਂਜੀ ਹਾਂਜੀ, ਆਪਣੇ ਲਾਗੇ ਬਾਈਕਾਂ ਨਾਲ ਹੀ ਹੈ ਜੀ।
ਅੱਛਾ।